ਸਤਿਕਾਰਯੋਗ ਸਾਧ ਸੰਗਤ ਜੀ, ਨਿਮਰਤਾ ਸਹਿਤ ਆਪ ਨੂੰ ਫਤਿਹ ਅਰਜ਼ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਵੀ ਵੱਡੇ ਇਲੈਕਸ਼ਨਸ ਆਉਂਦੇ ਹੈ, ਵੱਡੀਆਂ ਵੱਡੀਆਂ ਪਾਰਟੀਆਂ ਬਹੁਤ ਸਾਰੇ ਵਾਅਦੇ ਕਰਦੀਆਂ। ਕਿਹਾ ਸੀਗਾ ਰੋਟੀ, ਮਕਾਨ, ਕੱਪੜਾ ਹਰੇਕ ਨੂੰ ਦਵਾਂਗੇ। ਮੋਦੀ ਸਾਹਿਬ ਨੇ ਕਿਹਾ ਦਸ ਸਾਲ ਪਹਿਲਾਂ ਕਿ ਘਰ ਘਰ ਨੌਕਰੀ ਹੋਊਗੀ। ਆਮ ਪਾਰਟੀ ਨੇ ਦੋ ਸਾਲ ਪਹਿਲਾਂ ਕਿਹਾ ਕਿ ਹਰੇਕ ਬੀਬੀ ਦੇ ਬੈਂਕ ਦੇ ਵਿੱਚ ਚੜ੍ਹਦੇ ਮਹੀਨੇ ਇੱਕ ਹਜ਼ਾਰ ਰੁਪਈਆ ਜਮ੍ਹਾਂ ਹੋ ਜਾਇਆ ਕਰੂਗਾ। ਸਤਿਕਾਰਯੋਗ ਸਾਧ ਸੰਗਤ ਜੀ, ਜਦੋਂ ਇਹੋ ਜਿਹੇ ਵਾਅਦੇ ਕਰਦੇ ਐ, ਇਹਨਾਂ ਨੂੰ ਸਿੱਧਾ ਹੀ ਕਹਿ ਦਿਆ ਕਰੋ ਕਿ ਜਦੋਂ ਤੁਸੀਂ ਇਹਨਾਂ ਨੂੰ ਜਾਰੀ ਨਹੀਂ ਕਰਨਾ, ਲਾਗੂ ਨਹੀਂ ਕਰਨਾ, ਫਿਰ ਤੁਸੀਂ ਇਹੋ ਜਿਹੇ ਵਾਅਦੇ ਫਜ਼ੂਲ ਸਾਨੂੰ ਕਿਉਂ ਚੁਕਾਉਂਦੇ ਹੋ? ਸਾਡੀਆਂ ਅੱਖਾਂ ਦੇ ਵਿੱਚ ਘਾਟਾ ਪਾਉਂਦੇ ਹੋ। ਜਿਹੜੀ ਅਸੀਂ ਕਮਾਈ ਕਰਨੀ ਹੁੰਦੀ ਹੈ, ਉਹਦੇ ਵਿੱਚ ਵੀ ਤੋਟ ਆ ਜਾਂਦੀ ਹੈ, ਕਿਉਂ ਕਰਕੇ ਅਸੀਂ ਫੇਰ ਕਮਾਈ ਘੱਟ ਕਰਦੇ ਹਾਂ ਤੇ ਉੱਤੋਂ ਦੀ ਜਿਹੜੇ ਤੁਹਾਡੇ ਵਾਅਦੇ ਹੁੰਦੇ ਆ, ਉਹ ਪੂਰੇ ਨਹੀਂ ਕਰਦੇ ਹੈਗੇ। ਸੋ ਇਹ ਸਾਰੀਆਂ ਚੀਜ਼ਾਂ ਹੈਗੀਆਂ। ਅੱਜ ਸਭ ਤੋਂ ਵੱਡੀ ਸਮੱਸਿਆ ਹੈਗੀ ਹੈ ਗਰੀਬਾਂ ਦੀ, ਕਿਸਾਨਾਂ ਦੀ ਤੇ ਬੇਰੁਜ਼ਗਾਰਾਂ ਦੀ। ਇਸ ਨੂੰ ਜੇ ਆਪਾਂ ਹੱਲ ਕਰ ਦਈਏ ਤਾਂ ਇਸ ਦੇਸ਼ ਦੇ ਵਿੱਚ ਬਹੁਤ ਭਾਰੀ ਤਬਦੀਲੀ ਆਊਗੀ ਤੇ ਲੋਕਾਂ ਨੂੰ ਫਾਇਦਾ ਹੋਊਗਾ। ਹੁਣ ਜਦੋਂ ਮੈਂ ਤੁਹਾਡਾ ਮੈਂਬਰ ਆਫ ਪਾਰਲੀਮੈਂਟ ਹੈ, ਮੈਨੂੰ ਸੈਂਟਰ ਨੇ ਲਿਖ ਕੇ ਦਿੱਤਾ ਕਿ ਜਿੰਨੇ ਵੀ ਕੱਚੇ ਘਰ ਹੈਗੇ ਆ, ਉਹ ਤੁਸੀਂ ਪੱਕੇ ਬਣਵਾ ਸਕਦੇ ਹੋ, ਪਰ ਉਹਦੇ ਵਿੱਚ ਸ਼ਰਤ ਇਹ ਲਾਈ ਹੈ ਕਿ ਉਹ ਸਿਰਫ ਮਿੱਟੀ ਦੇ ਹੋਣੇ ਚਾਹੀਦੇ, ਉਹਦੇ ਵਿੱਚ ਇੱਟ ਨਹੀਂ ਲੱਗਣੀ ਚਾਹੀਦੀ। ਪਰ ਮੇਰੇ ਹਲਕੇ ਦੇ ਵਿੱਚ ਮੈਂ ਦੇਖਿਆ ਕਿ ਇੱਟਾਂ ਲੱਗੀਆਂ ਹੋਈਆਂ, ਬਾਲੇ ਕਮਜ਼ੋਰ ਹੋ ਗਏ ਹੈ, ਛੱਤਾਂ ਚੋਣ ਲੱਗ ਪਈਆਂ ਤੇ ਜਿਹੜੀਆਂ ਕੰਧਾਂ ਉਹ ਵੀ ਗਿਰ ਰਹੀਆਂ। ਪਰ ਮੈਂ ਕਿਉਂ ਕਰਕੇ ਉਹਨਾਂ ਦੇ ਵਿੱਚ ਇੱਟ ਲੱਗੀ ਹੋਈ ਹੈ, ਮੈਂ ਇਹ ਨਹੀਂ ਕਹਿ ਸਕਦਾ ਕਿ ਇਹ ਕੱਚੇ ਘਰ ਹੈਗੇ ਆ। ਸੋ ਇਹੋ ਜਿਹੀਆਂ ਕਮੀਆਂ ਅੱਜ ਛੱਡੀਆਂ ਹੋਈਆਂ। ਜੇ ਇਹ ਕਮੀ ਨਾ ਹੁੰਦੀ ਤਾਂ ਹੁਣ ਨੂੰ ਗਰੀਬਾਂ ਦੇ ਘਰ ਵੀ ਸਾਰੇ ਠੀਕ ਕਰਾ ਦੇਣੇ ਸੀਗੇ। ਅਗਲੀ ਵਾਰੀ ਜੇ ਮੌਕਾ ਮਿਲਿਆ ਤੇ ਸੈਂਟਰ ਦੇ ਨਾਲ ਗੱਲ ਕਰਾਂਗੇ, ਪਰ ਸੈਂਟਰ ਦੇ ਵਿੱਚ ਬਹੁਤ ਗਿਣਤੀ ਹੈਗੀ ਹੈ ਜਿਹੜੇ ਲੋਕ ਯੂਪੀ ਤੋਂ, ਬਿਹਾਰ ਤੋਂ, ਉੜੀਸਾ ਤੋਂ, ਮੱਧ ਪ੍ਰਦੇਸ਼ ਤੋਂ ਆਉਂਦੇ ਹੈ, ਜਿੱਥੇ ਕੱਚੇ ਘਰ ਹੁੰਦੇ ਆ, ਉਹਨਾਂ ਦੀਆਂ ਵੋਟਾਂ ਬਟੋਰਨ ਦੇ ਲਈ ਇਹਨਾਂ ਨੇ ਇਹ ਕਿਹਾ ਸਰਕਾਰ ਨੇ ਕਿ ਤੁਸੀਂ ਕੱਚੇ ਘਰ ਠੀਕ ਕਰਾ ਸਕਦੇ ਹੋ। ਸੋ ਸਾਡੇ ਕੋਲੇ ਇਹ ਸਹੂਲਤ ਨਹੀਂ ਹੋਈ, ਪਰ ਬਾਕੀ ਦੇ ਜਿੰਨੇ ਵੀ ਕੰਮ ਸੀਗੇ ਉਹ ਅਸੀਂ ਕਰਾਉਣ ਦੀ ਕੋਸ਼ਿਸ਼ ਕੀਤੀ ਹੈ। ਜਿਹੜੇ ਜਿਹੜੇ ਨੂੰ ਕੈਂਸਰ ਦੀ ਸ਼ਿਕਾਇਤ ਸੀ, ਉਸ ਨੂੰ ਸਾਢੇ ਤਿੰਨ ਲੱਖ ਰੁਪਈਆ ਅਸੀਂ ਦਿੱਤਾ ਤੇ ਤੁਹਾਡੇ ਲਈ ਸਾਰੇ ਕੰਮ ਕਰਾਏ ਹੈ। ਜਿਹੜੇ ਅੱਜ ਰਾਸ਼ਨ ਕੱਟੇ ਗਏ ਹੈ ਕਾਰਡ, ਹੋਰ ਤੁਹਾਨੂੰ ਬੁਢੇਪੇ ਦੀਆਂ ਤਕਲੀਫਾਂ ਹੈਗੀਆਂ, ਜੇ ਤੁਸੀਂ ਸਾਡੇ ਨੋਟਿਸ ਦੇ ਵਿੱਚ ਲਿਆਂਦਾ ਤੇ ਅਸੀਂ ਉਹਨਾਂ ਨੂੰ ਪੂਰੀਆਂ ਕੀਤੀਆਂ। ਪਰ ਹੁਣ ਵੀ ਜਿਹੜੇ ਗਰੀਬਾਂ ਦੀਆਂ ਪੈਨਸ਼ਨਾਂ, ਹੈਂਡੀਕੈਪ ਦੀਆਂ ਪੈਨਸ਼ਨਾਂ ਜਾਂ ਹੋਰ ਵਿਧਵਾ ਦੀਆਂ ਪੈਨਸ਼ਨਾਂ ਲੱਗਣੀਆਂ ਚਾਹੀਦੀਆਂ ਸੀ, ਜੇ ਉਹ ਨਹੀਂ ਲੱਗੀਆਂ ਤਾਂ ਵੀ ਸਾਡੇ ਧਿਆਨ ਦੇ ਵਿੱਚ ਲਿਆਂਦਾ ਜਾਵੇ, ਜਿਹੜਾ ਆਉਣ ਦੇ ਸਮੇਂ ਦੇ ਵਿੱਚ ਉਹ ਲਾਗੂ ਕੀਤਾ ਜਾਵੇ। ਗਰੀਬਾਂ ਵੱਲ ਤੇ ਕਿਸਾਨਾਂ ਵੱਲ ਸਾਡਾ ਪੂਰਾ ਧਿਆਨ ਹੈਗਾ ਔਰ ਦੇਸ਼ ਨੂੰ ਬਚਾਉਣ ਵਾਲੇ ਖੇਤ ਮਜ਼ਦੂਰ ਤੇ ਕਿਸਾਨ ਹੁੰਦੇ ਆ। ਜਦੋਂ ਇੱਕ ਚੰਗਾ ਪ੍ਰਾਈਮ ਮਿਨਿਸਟਰ ਇੰਡੀਆ ਦਾ ਸੀਗਾ ਲਾਲ ਬਹਾਦਰ ਸ਼ਾਸਤਰੀ, ਉਸ ਨੇ ਨਾਅਰਾ ਲਾਇਆ ਸੀ ਜੈ ਕਿਸਾਨ ਤੇ ਜੈ ਜਵਾਨ। ਅੱਜ ਨਾ ਜਵਾਨ ਦੀ ਪੁੱਛ ਹੋ ਰਹੀ ਹੈ, ਨਾ ਕਿਸਾਨ ਦੀ ਪੁੱਛ ਹੋ ਰਹੀ ਹੈ। ਕਿਸਾਨ ਸਾਡੇ ਸਾਰੇ ਬਾਰਡਰਾਂ ਦੇ ਉੱਤੇ ਬੈਠੇ ਹੈ। ਉੱਥੇ ਹਰਿਆਣੇ ਤੇ ਸੈਂਟਰ ਦੀ ਪੁਲਿਸ ਨੇ ਉਹਨਾਂ ਦੇ ਉੱਤੇ ਗੋਲੀਆਂ ਚਲਾਈਆਂ ਤੇ ਜਿਹੜਾ ਨੌਜਵਾਨ ਆਰਐਸਐਸ ਦਾ ਵਿੰਗ ਹੈ, ਉਸ ਨੇ ਜਦੋਂ ਪੁਲਿਸ ਗੋਲੀ ਚਲਾਉਂਦੀ ਸੀ, ਘੁਸਪੈਠ ਜਿਹੜੇ ਸਾਡੇ ਕਿਸਾਨ ਸੀ ਉਹਨਾਂ ਦੇ ਵਿੱਚ ਕੀਤੀ। ਉਹਨਾਂ ਦੇ ਟਰੈਕਟਰ ਜਿੰਨੇ ਵੀ ਖੜੇ ਸੀਗੇ ਉਹਨਾਂ ਦੇ ਇੰਜਣਾਂ ਦੇ ਵਿੱਚ ਖੰਡ ਪਾਤੀ, ਜਿਹਦੇ ਨਾਲ ਸਾਰੇ ਇੰਜਣ ਇਹ ਸਾਰੇ ਬੈਠ ਗਏ ਕਿਸਾਨਾਂ ਦੇ। ਹੁਣ ਤੁਸੀਂ ਦੱਸੋ, ਜਿਹੜੀ ਸਰਕਾਰ ਬੀਜੇਪੀ ਜਾਂ ਹੋਰ ਕੋਈ ਹੋਵੇ, ਟਰੈਕਟਰਾਂ ਨੂੰ ਖਤਮ ਕਰ ਦੇਵੇ, ਕਿਸਾਨਾਂ ਦੇ ਉੱਤੇ ਗੋਲੀ ਚਲਾ ਦੇਵੇ ਤੇ ਮਾਰ ਦੇਵੇ, ਤਾਂ ਗਰੀਬਾਂ ਨੂੰ ਮੁਆਵਜ਼ਾ ਨਾ ਦੇਵੇ, ਤਾਂ ਮੇਰਾ ਮਤਲਬ ਉਹ ਕਾਹਦੀ ਸਰਕਾਰ ਹੋ ਸਕਦੀ ਹੈ? ਜਿਸ ਨੂੰ ਆਪਣੇ ਲੋਕਾਂ ਦਾ ਪਤਾ ਨਹੀਂ ਹੋਵੇ ਕਿ ਇਹ ਕਿਵੇਂ ਰਹਿੰਦੇ ਹੈ, ਕਿਵੇਂ ਵੱਸਦੇ ਹੈ, ਕਿਵੇਂ ਇਹਨਾਂ ਦੀ ਜ਼ਿੰਦਗੀ ਹੈ। ਜੇ ਇਹ ਵੀ ਨਹੀਂ ਇਹਨਾਂ ਨੂੰ ਪਤਾ ਤਾਂ ਇਹਨਾਂ ਨੂੰ ਕਾਹਦਾ ਪਤਾ ਹੈਗਾ? ਸਭ ਤੋਂ ਵੱਡੀ ਗੱਲ ਹੈ ਕਿ ਜਦੋਂ ਮੈਂਬਰ ਪਾਰਲੀਮੈਂਟ ਪਾਰਲੀਮੈਂਟ ਦੇ ਵਿੱਚ ਚਲੇ ਜਾਂਦੇ ਹੈ, ਜ਼ਿਆਦਾ ਤੋਂ ਜ਼ਿਆਦਾ ਮੈਂਬਰ ਪਾਰਲੀਮੈਂਟ ਪੇਂਡੂ ਇਲਾਕਿਆਂ ਤੋਂ ਜਾਂਦੇ ਆ। ਜਦੋਂ ਪਾਰਲੀਮੈਂਟ ਦੇ ਵਿੱਚ ਪਹੁੰਚ ਜਾਂਦੇ ਆ, ਉੱਥੇ ਸ਼ਾਹੂਕਾਰ ਤੇ ਵੱਡੀਆਂ ਪਾਰਟੀਆਂ ਉਹਨਾਂ ਨੂੰ ਖਰੀਦ ਲੈਂਦੀਆਂ। ਇਸ ਕਰਕੇ ਗਰੀਬਾਂ ਤੇ ਕਿਸਾਨਾਂ ਦੀ ਗੱਲ ਹੀ ਪਾਰਲੀਮੈਂਟ ਦੇ ਵਿੱਚ ਨਹੀਂ ਹੋ ਸਕਦੀ ਹੈਗੀ, ਕਿਉਂ ਕਰਕੇ ਜਿਹੜੇ ਨੁਮਾਇੰਦੇ ਤੁਸੀਂ ਭੇਜਦੇ ਹੋ ਉਹ ਉੱਥੇ ਹੀ ਖਤਮ ਹੋ ਜਾਂਦੀ ਹੈ ਕੋਈ ਨਾ ਕੋਈ ਚੀਜ਼ਾਂ ਲੈ ਕੇ ਵੱਡੀਆਂ ਪਾਰਟੀਆਂ ਤੋਂ, ਸ਼ਾਹੂਕਾਰਾਂ ਤੋਂ। ਸੋ ਇਹ ਚੀਜ਼ ਤੁਹਾਨੂੰ ਜ਼ਰੂਰ ਯਾਦ ਰੱਖਣੀ ਚਾਹੀਦੀ ਹੈ ਕਿ ਜਦੋਂ ਵੀ ਤੁਸੀਂ ਆਪਣਾ ਐਮਐਲਏ ਐਮਪੀ ਚੁਣੋਗੇ, ਉਹ ਇਹੋ ਜਿਹੇ ਕਿਰਦਾਰ ਦਾ ਹੋਵੇ ਜਿਹੜਾ ਬਾਕੀ ਉੱਤੇ ਜਾ ਕੇ ਵਿਕੇ ਨਾ ਤੇ ਆਪਣਾ ਧਨ ਨਾ ਬਣਾਵੇ, ਪਰ ਲੋਕਾਂ ਦੇ ਧਨ ਨੂੰ ਵੱਡਾ ਕਰਨ ਦੀ ਕੋਸ਼ਿਸ਼ ਕਰੇ, ਜਿਹਦੇ ਨਾਲ ਆਹ ਜਿਹੜੀ ਗਰੀਬੀ ਹੈ, ਕਿਸਾਨ ਮਾਰ ਹੈ, ਇਸ ਨੂੰ ਆਪਾਂ ਖਤਮ ਕਰ ਸਕੀਏ। ਇਹ ਸਾਰਾ ਮੇਰਾ ਤਾਂ ਇਹੀ ਮੈਨੀਫੈਸਟੋ ਹੈ। ਇਸੇ ਮੈਨੀਫੈਸਟੋ ਦੇ ਉੱਤੇ ਮੈਂ ਤੁਹਾਡੇ ਲਈ ਆਹ ਡੇਢ ਸਾਲ ਕੰਮ ਕੀਤਾ ਹੈਗਾ ਤੇ ਅੱਗੇ ਤੋਂ ਵੀ ਤੁਹਾਡੀਆਂ ਜਿੰਨੀਆਂ ਵੀ ਤਕਲੀਫਾਂ ਹੈਗੀਆਂ, ਜੇ ਤੁਸੀਂ ਸੇਵਾ ਕੀਤੀ, ਗੁਰੂ ਸਾਹਿਬ ਨੇ ਕਿਰਪਾ ਕੀਤੀ, ਪਾਰਲੀਮੈਂਟ ਭੇਜਤਾ ਤੇ ਪੂਰੀ ਤੁਹਾਡੀ ਜਿਵੇਂ ਪਹਿਲਾਂ ਦੇਖਭਾਲ ਕਰਦੇ ਉਸੇ ਤਰ੍ਹਾਂ ਦੇਖਭਾਲ ਕੀਤੀ ਜਾਊਗੀ। ਸੋ ਸਤਿਕਾਰਯੋਗ ਸਾਧ ਸੰਗਤ ਜੀ, ਇਹ ਸਾਰੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਬਹੁਤ ਬਹੁਤ ਮੇਰੇ ਦਿਲ ਦੇ ਵਿੱਚ ਤੇ ਸਾਡੀ ਪਾਰਟੀ ਦੇ ਵਿੱਚ ਹੈਗੀਆਂ ਕਿ ਗਰੀਬਾਂ ਤੇ ਕਿਸਾਨਾਂ ਦਾ ਆਪਾਂ ਨੇ ਫਾਇਦਾ ਰੱਖਣਾ ਹੈ। ਜਿਹੜੇ ਬੇਘਰ ਹੈਗੇ ਆ ਉਹਨਾਂ ਨੂੰ ਵੀ ਬੱਚਿਆਂ ਦੇ ਸਕੂਲਾਂ ਦੇ ਲਈ ਵੀ ਪੂਰੀ ਤਵੱਜੋ ਦੇਣੀ ਹੈ, ਪੜ੍ਹਾਈ ਲਿਖਾਈ ਦੇ ਲਈ, ਉਹਨਾਂ ਦੀ ਸਿਹਤ ਦੇ ਲਈ ਵੀ ਪੂਰਾ ਧਿਆਨ ਦੇਣਾ ਹੈ ਕਿ ਉਹਨਾਂ ਨੂੰ ਦੁੱਧ ਦਾ ਗਲਾਸ ਮਿਲਦਾ ਹੈ, ਉਹਨਾਂ ਨੂੰ ਪੂਰੀ ਖੁਰਾਕ ਮਿਲਦੀ ਹੈ ਕਿ ਨਹੀਂ ਮਿਲਦੀ ਹੈਗੀ, ਪੜ੍ਹਾਈ ਵਧੀਆ ਹੈ ਕਿ ਨਹੀਂ ਵਧੀਆ ਹੈਗੀ। ਇਹ ਸਾਰੀਆਂ ਚੀਜ਼ਾਂ ਦਾ ਖਿਆਲ ਤੁਹਾਡੇ ਐਮਪੀ ਦੇ ਫਰਜ਼ ਹੁੰਦੇ ਹੈ ਕਿ ਉਹ ਦੇਖੇ। ਜਿਹੜੀ ਚੀਜ਼ ਤੁਹਾਡੇ ਐਮਐਲਏ ਨਹੀਂ ਕਰ ਸਕਦਾ, ਉਹ ਸਾਰੇ ਕੰਮ ਤੁਹਾਡਾ ਐਮਪੀ ਕਰਦਾ ਹੈਗਾ। ਹੁਣ ਸਾਡੀ ਸੰਖਿਆ ਬਹੁਤ ਜ਼ਿਆਦਾ ਬਾਹਰ ਦੇ ਮੁਲਕਾਂ 'ਚ ਵੱਸ ਗਈ ਹੈ ਤੇ ਜਦੋਂ ਵੀ ਲੋੜ ਪੈਂਦੀ ਹੈ ਤੇ ਉਹਨਾਂ ਦੇ ਵੀ ਕੰਮ ਤੁਹਾਡਾ ਐਮਪੀ ਕਰਾਉਂਦਾ ਹੈ ਔਰ ਕਰ ਦੇਣਾ ਚਾਹੀਦਾ। ਕਈ ਵਾਰੀ ਤਾਂ ਇਹ ਹੋਇਆ ਕਿ ਬਾਹਰ ਦੇ ਮੁਲਕਾਂ ਦੇ ਵਿੱਚ ਆਪਣੇ ਬੰਦੇ ਆਪਣੇ ਹਲਕੇ ਸੰਗਰੂਰ, ਬਰਨਾਲੇ ਤੇ ਮਲੇਰਕੋਟਲੇ ਤੋਂ ਤੇ ਬਾਹਰਲੇ ਗੁਰਦਾਸਪੁਰ ਤੋਂ ਵੀ ਸਰੀਰ ਛੱਡ ਗਏ ਹੈ ਬਾਹਰ ਦੇ ਮੁਲਕਾਂ 'ਚ, ਉਹਨਾਂ ਦੇ ਵੀ ਸਰੀਰ ਮੁਫਤ ਦੇ ਵਿੱਚ ਤੁਹਾਡੇ ਮੈਂਬਰ ਪਾਰਲੀਮੈਂਟ ਸੰਗਰੂਰ ਨੇ ਮੰਗਵਾ ਕੇ ਦਿੱਤੇ ਹੈ। ਸੋ ਕੋਈ ਕੰਮ ਨਹੀਂ ਹੈ ਜਿਹੜਾ ਤੁਹਾਡਾ ਐਮਪੀ ਨਹੀਂ ਕਰਾ ਸਕਦਾ ਹੈਗਾ। ਤੁਹਾਡੀ ਦੱਸਣ ਦੀ ਲੋੜ ਹੈ ਤੇ ਕੋਸ਼ਿਸ਼ ਪੂਰੀ ਹੋਊਗੀ। ਤੇ ਜੇ ਕਾਨੂੰਨ ਤੇ ਜਿੰਨੇ ਵੀ ਇਹ ਕਾਨੂੰਨ ਤੇ ਰੂਲ ਹੈਗੇ ਹੈ, ਉਹ ਜੇ ਇਜਾਜ਼ਤ ਦਿੰਦੇ ਹੈ ਤਾਂ ਤੁਹਾਡੇ ਕੰਮ ਹੋਣਗੇ। ਸੋ ਮੈਂ ਆਸ ਕਰਦਾ ਹੈਗਾ ਕਿ ਜਿਹੜੇ ਸਾਡੇ ਹਸਪਤਾਲ ਹੈਗੇ ਹੈ, ਇਹ ਚੀਫ ਮਿਨਿਸਟਰ ਦਾ ਜ਼ਿਲ੍ਹਾ ਹੈਗਾ, ਇਲਾਕਾ ਹੈਗਾ, ਪਰ ਕਿਸੇ ਵੀ ਹਸਪਤਾਲ ਦੇ ਵਿੱਚ ਪੂਰੇ ਡਾਕਟਰ ਹੈ ਨਹੀਂ ਗੇ, ਪੂਰਾ ਇਹ ਮਸ਼ੀਨਾਂ ਹੈ ਨਹੀਂ ਗੀਆਂ। ਹੁਣ ਤੁਹਾਡੇ ਕੋਲੇ ਪੀਜੀਆਈ ਤੁਹਾਡੇ ਨੇੜੇ ਖੁੱਲ੍ਹ ਗਈ ਹੈ, ਤੁਹਾਨੂੰ ਕੋਈ ਲੋੜ ਨਹੀਂ ਹੈਗੀ ਕਿ ਕਿਤੇ ਲੁਧਿਆਣੇ ਚਲੇ ਜਾਓ ਜਾਂ ਪ੍ਰਾਈਵੇਟ ਇਲਾਜ ਕਰੋ। ਤੁਹਾਡੇ ਸਾਰੀ ਸਹੂਲਤ ਹੈ। ਜੇ ਕੈਂਸਰ ਹੈ, ਕੈਂਸਰ ਦਾ ਵੀ ਸੰਗਰੂਰ ਦੇ ਵਿੱਚ ਬਹੁਤ ਵੱਡਾ ਹਸਪੀਟਲ ਖੁੱਲ੍ਹ ਗਿਆ। ਛਪੰਜਾ ਕਰੋੜ ਰੁਪਈਆ ਮੈਂ ਲਿਆ ਕੇ ਬਹੁਤ ਵੱਡਾ ਹਸਪਤਾਲ ਬਰਨਾਲੇ ਬਣਵਾ ਰਹੇ ਹਾਂ। ਜਿਹੜੀ ਕੋਈ ਵੀ ਬਿਮਾਰੀ ਬਿਮਾਰੀ ਹੋਵੇ, ਜਿਹਦਾ ਇਲਾਜ ਕਿਤੇ ਨਾ ਹੋਵੇ, ਉਹ ਬਰਨਾਲੇ ਦੇ ਹਸਪੀਟਲ ਦੇ ਵਿੱਚ ਹੋਇਆ ਕਰੂਗਾ। ਸੋ ਸਤਿਕਾਰਯੋਗ ਸਾਧ ਸੰਗਤ ਜੀ, ਦੂਜੀ ਗੱਲ ਹੈ ਕਿ ਆਪਾਂ ਆਪਣੇ ਚੀਫ ਮਿਨਿਸਟਰ ਸਾਹਿਬ ਨੂੰ ਕਹੀਏ ਕਿ ਮਸਤੂਆਣਾ ਸਾਹਿਬ ਇੱਕ ਮੈਡੀਕਲ ਕਾਲਜ ਬਣਾਉਣ ਦੀ ਇਜਾਜ਼ਤ ਆ ਗਈ ਹੈ ਤੇ ਮਸਤੂਆਣਾ ਕਮੇਟੀ ਨੇ ਮੈਨੂੰ ਚਿੱਠੀ ਤੇ ਵੀ ਲਿਖ ਕੇ ਦੇ ਦਿੱਤਾ ਹੈ ਕਿ ਮਸਤੂਆਣਾ ਦਾ ਟਰਸਟ ਹੈ ਜਿਹੜਾ, ਉਹ ਮੈਡੀਕਲ ਕਾਲਜ ਬਣਾਉਣ ਨੂੰ ਤਿਆਰ ਹੈ ਤੇ ਅਸੀਂ ਉਹਨਾਂ ਨੂੰ ਜ਼ਮੀਨ ਮੁਫਤ ਦੇ ਵਿੱਚ ਦਿੰਦੇ ਹਾਂ। ਪਰ ਅਜੇ ਤੱਕ ਚੀਫ ਮਿਨਿਸਟਰ ਸਾਹਿਬ ਹੰਗਾਰਾ ਨਹੀਂ ਭਰਦੇ। ਮੈਨੂੰ ਨਹੀਂ ਪਤਾ ਕਿ ਉਹ ਸੰਗਰੂਰ ਦੇ ਚੀਫ ਮਿਨਿਸਟਰ ਹੈ ਤੇ ਉਹਨਾਂ ਦੀ ਜਗ੍ਹਾ ਦੇ ਵਿੱਚ ਇੱਕ ਮੈਡੀਕਲ ਕਾਲਜ ਬਣ ਰਿਹਾ ਹੈ ਤੇ ਉਹਦੇ ਉੱਤੇ ਕਿਉਂ ਇੰਨੀ ਸੁਸਤੀ ਦਿਖਾ ਰਹੇ ਹੈ। ਸੋ ਸਾਰੇ ਪਾਸੇ ਜੇ ਆਪਾਂ ਜ਼ੋਰ ਸਾਰੇ ਪਾਸੇ ਇਹਨਾਂ ਚੀਜ਼ਾਂ ਦੇ ਲਈ ਪਾਉਂਦੇ ਰਹਾਂਗੇ, ਤਕੜੇ ਹੋਵਾਂਗੇ, ਆਪਣੇ ਸਰਪੰਚ ਵੀ ਮੁੱਦਿਆਂ ਦੇ ਉੱਤੇ ਚੁਣਾਂਗੇ, ਕਮੇਟੀਆਂ ਚੁਣਾਂਗੇ, ਮੈਂਬਰ ਚੁਣਾਂਗੇ, ਐਮਐਲਏ ਚੁਣਾਂਗੇ, ਤਾਂ ਮੈਨੂੰ ਪੱਕਾ ਪਤਾ ਹੈ ਕਿ ਸਰਕਾਰ ਦੇ ਉੱਤੇ ਪੂਰਾ ਜ਼ੋਰ ਰਹੂਗਾ ਕਿ ਜੋ ਤੁਸੀਂ ਚਾਹੋਗੇ ਉਹ ਤੁਹਾਡੇ ਨੁਮਾਇੰਦੇ ਕਰ ਸਕਣਗੇ। ਸੋ ਮੈਂ ਆਸ ਕਰਦਾ ਫਤਿਹ ਦੀ, ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।